ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪਾਲ ਸਿੰਘ ਹੰਸਰਾ ਵੀ ਕੁਝ ਬੇਨਤੀਆਂ ਕਰਨੀਆਂ ਚਾਹੁੰਦਾ ਜੀ। ਤੇ ਵੀ ਬੇਨਤੀ ਇਸ ਤਰ੍ਹਾਂ ਜੀ ਵੀ ਜੋ ਆਪਣਾ ਪ੍ਰੋਜੈਕਟ ਆਪਾਂ ਸ਼ੁਰੂ ਕੀਤਾ ਸੀ ਜੀ ਬਾਬਾ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜਾ ਨਾਨਕਸਰ ਦਾ ਵੀ ਆਪਾਂ ਕੀਤਾ ਸੀ ਵੀ ਆਪਣਾ ਉਹਨਾਂ ਦੀ ਸਾਖੀਆਂ, ਜਿਹੜੇ ਮਿਰੇਕਲਸ, ਜਿਹੜੇ ਚਮਤਕਾਰ ਆਪਦੇ ਅੱਖੀਂ ਦੇਖੇ ਆ, ਉਹਨਾਂ ਦਾ ਕਰਨਾ। ਜੋ ਆਪਣਾ ਪ੍ਰੋਜੈਕਟ ਆਪਣਾ ਬਹੁਤ ਵਧੀਆ ਜਾ ਰਿਹਾ, ਸੰਗਤਾਂ ਬਹੁਤ ਸਹਿਯੋਗ ਦੇ ਰਹੀਆਂ, ਸੰਗਤਾਂ ਬਹੁਤ ਸੁਣ ਰਹੀਆਂ ਵਾ ਤੇ ਇਹ ਸਾਰੇ ਸੰਗਤਾਂ ਦਾ ਬਹੁਤ ਧੰਨਵਾਦ ਜੀ। ਤੇ ਸਾਖੀਆਂ ਆਪਾਂ ਉਹੀ ਦੱਸਣੀਆਂ ਜਿਹੜੀਆਂ ਕਿ ਜੈਨੂਅਨ ਹੋਣਗੀਆਂ, ਵੀ ਆਪਾਂ ਕੋਈ ਸਾਖੀ ਉਂਝ ਨਹੀਂ ਕਰਨੀ ਵੀ ਆਪਾਂ ਉਹ ਕਰ ਲਓ, ਉਹਦਾ ਜੀ ਥੋੜ੍ਹੇ ਚਿਰ ਦਾ ਹੁੰਦਾ, ਉਹਦਾ ਵੀ ਥੋੜ੍ਹੇ ਚਿਰ ਦਾ ਹੁੰਦਾ ਵੀ ਉਹ ਫਿਰ ਉਹ ਲੋਕਾਂ ਨੂੰ ਫਿਰ ਆਪੇ ਪਤਾ ਲੱਗ ਜਾਂਦਾ ਵੀ ਆਪਾਂ ਗਲਤ ਕੋਈ ਚੀਜ਼ ਦੱਸ ਰਹੇ ਹਾਂ। ਗਲਤ ਨਹੀਂ ਚੀਜ਼ ਦੱਸਣੀ, ਜਿਹੜੀ ਚੀਜ਼ ਹੋਈ ਆ। ਤੇ ਆਪਾਂ ਵੀ ਬਾਬਾ ਜੀ ਦੀ ਸੰਗਤ, ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਦੀ ਸੰਗਤ ਕਰਕੇ ਹੱਥਾਂ ਤੇ ਸਰ੍ਹੋਂ ਜੰਮੀ ਆ, ਹੱਥਾਂ ਤੇ ਸਰ੍ਹੋਂ ਜੰਮੀ ਆ, ਕਿਸ ਤਰ੍ਹਾਂ ਜੰਮੀ ਆ, ਉਹ ਆਪਾਂ ਅੱਜ ਵੀ ਤੁਹਾਨੂੰ ਸਾਰੀਆਂ ਸਾਖੀਆਂ 'ਚ ਦੱਸਾਂਗੇ। ਮੇਰੀ ਸਾਖੀ ਨਾ ਜੀ ਆਪਾਂ ਵੀ ਇੱਕ ਦਿਨ ਛੱਡ ਕੇ ਦਾਸ ਪਾਇਆ ਕਰੂਗਾ। ਮੈਂ 400-500 ਸਾਖੀ ਸੁਣਾਊਂਗਾ ਜੀ, ਦੱਸੂਗਾ। ਜਿਹੜੀਆਂ ਸਾਖੀਆਂ ਸਹੀ ਹੋਣਗੀਆਂ, ਕੋਈ ਗਲਤ ਨਹੀਂ। ਕਈ ਸਾਲ ਲੱਗ ਜਾਣਗੇ, ਪਰ ਆਪਾਂ ਸੱਚਾਈ ਸਾਹਮਣੇ ਲਿਆਵਾਂਗੇ। ਸਾਰੀ ਜਿਹੜੀ ਚੀਜ਼ ਸੱਚਾਈ ਹੈ ਨਾ, ਉਹ ਚੀਜ਼ ਸਾਹਮਣੇ ਲੈ ਕੇ ਆਵਾਂਗੇ। ਤੇ ਅੱਜ ਦੀ ਸਾਖੀ ਹੈ ਨਾ ਜੀ, ਜੇ ਆਪਣਾ ਭਾਰਤ ਦੇ ਪਹਿਲੇ ਰੱਖਿਆ ਮੰਤਰੀ, First Defence Minister of India, Sardar Baldev Singh, ਉਹਨਾਂ ਦੀ ਸਾਖੀ ਹੈ ਜੀ। ਤੇ ਉਹਨਾਂ ਨੇ ਵੀ ਆਪਣਾ 15 ਅਗਸਤ 1947 ਨੂੰ ਜਦੋਂ ਦੇਸ਼ ਆਜ਼ਾਦ ਹੋਇਆ ਸੀ, ਉਦੋਂ ਤੋਂ ਲੈ ਕੇ 13/5/1952 ਤੱਕ ਉਹ ਭਾਰਤ ਦੇ ਰੱਖਿਆ ਮੰਤਰੀ ਰਹੇ ਜੀ, ਰੱਖਿਆ ਮੰਤਰੀ। ਹਾਂ ਜੀ, ਰੱਖਿਆ ਮੰਤਰੀ ਰਹੇ। ਤੇ ਵੀ ਉਸ ਮੌਕੇ ਵੀ ਜਿਹੜਾ ਮੇਨ ਮਕਸਦ ਸੀਗਾ ਹਿੰਦੂਆਂ ਵੱਲੋਂ ਨਹਿਰੂ ਤੇ ਜਿਨਾਹ, ਨਹੀਂ ਸੌਰੀ, ਹਿੰਦੂਆਂ ਵੱਲੋਂ ਨਹਿਰੂ ਤੇ ਗਾਂਧੀ ਸੀਗੇ, ਗੱਲਬਾਤ ਕਰਦੇ ਸੀ, ਤੇ ਮੁਸਲਮਾਨਾਂ ਵੱਲੋਂ ਮੁਹੰਮਦ ਅਲੀ ਜਿਨਾਹ ਸੀਗਾ ਤੇ ਸਿੱਖਾਂ ਵੱਲੋਂ ਬਲਦੇਵ ਸਿੰਘ ਸੀ। ਹਾਲਾਂਕਿ ਮੈਂ ਬਲਦੇਵ ਸਿੰਘ ਦੀ ਪਾਲਿਸੀਆਂ ਨਾਲ, ਮੈਂ ਇੱਥੇ ਕਲੀਅਰ ਕਰਦਾ ਜੀ, ਮੈਂ ਕੋਈ ਸਹਿਮਤ ਨਹੀਂ ਹੈਗਾ ਉਹਦੀ ਪਾਲਿਸੀ ਨਾਲ, ਤੇ ਵੀ ਮੇਰੇ ਹਿਸਾਬ ਦੇ ਨਾਲ ਵੀ ਬਲਦੇਵ ਸਿੰਘ ਨੇ ਸਿੱਖਾਂ ਦਾ ਨੁਕਸਾਨ ਕੀਤਾ, ਪਰ ਆਪਾਂ ਇੱਥੇ ਉਸ ਟੌਪਿਕ ਨਹੀਂ ਹੈਗਾ ਆਪਣਾ। ਆਪਣਾ ਜਿਹੜਾ ਟੌਪਿਕ ਆ ਆਪਣਾ ਹੈਗਾ ਵੀ ਬਲਦੇਵ ਸਿੰਘ ਦੀ ਸਾਖੀ ਹੈ, ਜਿਹੜਾ ਵੀ ਬਾਬਾ ਜੀ ਨੇ ਉਹਨਾਂ ਦੇ ਕਿਸ ਤਰ੍ਹਾਂ, ਬਾਬਾ ਜੀ ਅਕਿਰਤ ਘਣਾਂ ਦੇ ਕੋਲ, ਅਕਿਰਤ ਘਣ ਵੀ ਬਾਬਾ ਜੀ ਕੋਲ ਆਏ ਸੀ, ਵੀ ਉਹਨਾਂ ਨੂੰ ਵੀ ਬਾਬਾ ਜੀ ਨਾ ਵੀ ਉਹਨਾਂ ਨੂੰ ਗੁਰਬਾਣੀ ਨਾਲ ਜੋੜਦੇ ਸੀ। ਜਿਹੜੇ ਸਾਧੂ ਮਹਾਤਮਾ ਹੁੰਦੇ ਆ ਨਾ, ਵੀ ਉਹਨਾਂ ਦਾ ਵੀ ਕਿਸੇ ਹੁੰਦਾ ਨਹੀਂ। ਜਿਵੇਂ ਗੁਰਬਾਣੀ ਵਿੱਚ ਆਉਂਦਾ, ਸੇਵਤ ਸੇਵਤ ਸਦਾ ਸੇਵ, ਤੇਰੇ ਸੰਗ ਵਸੈ ਨਾਲ। ਸੇਵ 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 ਸਦਾ ਸੇਵ, ਤੇਰੇ ਸੰਗ ਵਸੈ ਕਾਲ, ਕਰ ਸੇਵਾ ਤੂੰ ਸਾਧ ਕੀ ਕਟੀਐ ਜਮਕਾਲ। ਤੇ 214 ਅੰਗ ਤੇ ਇਹ ਜਿਹੜੀ ਵਿਵਸਥਾ ਹੁੰਦੀ ਹੈ, ਜਿਹੜੇ ਕੋਈ ਵੀ ਚੀਜ਼ ਹੁੰਦੀ ਹੈ, ਇਹ ਇਸ ਦਾ ਵੀ ਉਸ ਦੇ ਮੁਤਾਬਕ ਹੀ ਚੱਲਦੀ ਹੁੰਦੀ ਹੈ। ਤੇ ਵੀ ਆਪਾਂ ਜਿੰਨੀ ਵੀ ਆਪਾਂ ਕਰਾਂਗੇ, ਉਹ ਸਾਰੀ ਚੀਜ਼ ਸਾਹਮਣੇ ਆਉਂਦੀ ਹੈ। ਇਹ ਮੇਰਾ ਮਕਸਦ ਹੈ ਜੀ, ਆਪਾਂ ਕਰਕੇ ਨਾ ਬਈ ਤੇ ਵਿਦਵਾਨਾਂ ਦੇ ਵਿੱਚ ਵੀ ਕਿਸੇ ਵਿਦਵਾਨ ਨੇ ਬਹੁਤ ਸੋਹਣਾ ਲਿਖਿਆ ਜੀ। ਵਿਦਵਾਨ ਕਹਿੰਦੇ ਵੀ ਗੁਰੂ ਮਹਾਰਾਜ ਵੀ ਜਾਂ ਵੀ ਪਰਮਾਤਮਾ ਪਰਮੇਸ਼ਰ ਵੀ ਇਹ ਡਿਊਟੀ ਉਹਨਾਂ ਨੂੰ ਲਾਉਂਦਾ ਹੈ ਜਿਨ੍ਹਾਂ ਨੂੰ ਉਹ ਸਮਰੱਥ ਸਮਝਦਾ ਹੈ, ਵੀ ਆਪਣਾ ਜ਼ਿੰਮੇਵਾਰੀ ਦਾ ਬੋਝ ਚੁੱਕਣ ਦੇ ਸਮਰੱਥ ਸਮਝਦਾ ਹੈ। ਤੇ ਬ੍ਰਹਮ, ਜਿਵੇਂ ਇਸ ਗੁਰਬਾਣੀ 'ਚ ਉਹਦਾ, ਬ੍ਰਹਮ ਗਿਆਨੀ ਆਪ ਪਰਮੇਸ਼ਰ, ਬ੍ਰਹਮ ਗਿਆਨੀ ਆਪ ਪਰਮੇਸ਼ਰ ਹੈ। ਕਿਸ ਤਰ੍ਹਾਂ ਜੋੜਿਆ ਤੇ ਵੀ ਕਿਸ ਤਰ੍ਹਾਂ ਜੋੜਿਆ ਜੀ ਆਪਾਂ ਨੇ? ਗੁਰਬਾਣੀ ਤੋਂ ਕਹਿੰਦੇ, ਸਭੇ ਜੀਅ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁੱਚ ਪਾਏ ਦੁੱਖ ਦਰਦ ਭੰਨ ਧਰ, ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਹਰ, ਲਿਓ ਕੰਠ ਲਗਾਏ ਆਪਦਾ ਸਭ ਹਰ, ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਘਰ। ਸਭੇ ਜੀਅ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁੱਚ ਪਾਏ ਦੁੱਖ ਦਰਦ ਭੰਨ ਧਰ, ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਹਰ, ਲਿਓ ਕੰਠ ਲਗਾਇਆ ਆਪਦਾ ਸਭ ਹਰ, ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਘਰ। 1251 ਵਿੱਚ ਆਉਂਦਾ। ਤੇ ਇਹ ਮੁਤਾਬਕ ਸਾਰੀਆਂ ਸਾਖੀਆਂ ਆਉਂਦੀਆਂ ਜੀ ਸਾਰੀਆਂ, ਤੇ ਉਹਦੇ ਮੁਤਾਬਕ ਆਪਾਂ ਸੁਣਾਂਗੇ, ਆਪਾਂ ਨੂੰ ਕਾਫੀ ਪਤਾ ਲੱਗਦਾ ਜੀ। ਤੇ ਬਲਦੇਵ, ਮੈਂ ਅੱਗੇ ਵੀ ਦੱਸਿਆ ਜੀ, ਬਲਦੇਵ ਸਿੰਘ ਦੇ ਨਾਲ ਮੇਰਾ ਸਹਿਮਤ, ਮੈਂ ਵੀ ਇਹਨਾਂ ਸਹਿਮਤ ਨਹੀਂ ਜੀ ਉਹਨਾਂ ਵੀ ਜਿਹੜਾ ਸਿੱਖਾਂ ਦਾ ਆਪਦੀਆਂ ਫੈਕਟਰੀ ਦੀ ਖਾਤਰ ਸਿੱਖਾਂ ਦੇ ਦਾ ਵੀ ਸਿੱਖਾਂ ਦਾ ਨੁਕਸਾਨ ਕੀਤਾ ਜੀ ਉਹਨੇ। ਤੇ ਪਰ ਇੱਥੇ ਵਿਸ਼ਾ ਹੋਰ ਹੈ, ਮੈਂ ਅੱਗੇ ਵੀ ਦੱਸ ਕੇ ਹਟਿਆ। ਬਲਦੇਵ ਸਿੰਘ ਦਾ ਜਨਮ 1902 ਈਸਵੀ 'ਚ ਸ਼ੋਕਰ ਵੀ ਜੱਟ ਸਿੱਖ ਘਰਾਣੇ ਦੇ ਵਿੱਚ ਪਿੰਡ ਦੁਮਲਾ, ਜ਼ਿਲ੍ਹਾ ਰੋਪੜ, ਰੋਪੜ 'ਚ ਹੋਇਆ ਸੀ। ਤੇ ਉਹ ਹੋਇਆ ਸੀ ਉਹਦਾ ਜਨਮ। ਤੇ ਉਹ ਆਪਣਾ ਫਿਰ ਰਾਜਨੀਤਿਕ ਸਰਗਰਮੀਆਂ ਦੇ ਵਿੱਚ ਜੀ ਉਹ ਵੀ ਸਰਕਾਰੀ ਨੌਕਰੀ, ਉਹਦੇ ਪਿਤਾ ਜਿਹੜੇ ਸੀ ਸਰਕਾਰੀ ਨੌਕਰੀ ਕਰਦੇ ਸੀ। ਫਿਰ ਉਹਨਾਂ ਦਾ ਆਪਦਾ ਕਾਰੋਬਾਰ ਸੀ ਜਮਸ਼ੇਦਪੁਰ ਬਿਹਾਰ ਵਿੱਚ ਸਟੀਲ ਦੀਆਂ ਫੈਕਟਰੀ ਸੀ। ਇਹ ਇੱਥੋਂ ਵੀ ਜਾਣੀ ਕਿ ਸਿੱਖ ਨਾਰਾਜ਼ ਆਈ, ਆਪਦੀ ਫੈਕਟਰੀ ਦੀ ਖਾਤਰ ਇਹਨੇ ਸਿੱਖਾਂ ਦਾ ਨੁਕਸਾਨ ਕੀਤਾ। ਚਲੋ ਇਹ ਤਾਂ ਡਿਫਰੈਂਟ ਵਿਸ਼ਾ ਹੈ ਨਾ। ਐਜੂਕੇਸ਼ਨ ਜਿਹੜੀ ਸੀ ਉਹਨਾਂ ਦੀ, ਉਹ ਸੀ ਖਾਲਸਾ ਕਾਲਜ ਪਹਿਲਾਂ ਲਾਹੌਰ, ਫਿਰ ਖਾਲਸਾ ਕਾਲਜ ਅੰਮ੍ਰਿਤਸਰ ਆ ਗਏ ਸੀ ਨਾ, ਉੱਥੇ ਸੀ। ਡਿਊਰਿੰਗ ਪਾਰਟੀਸ਼ਨ ਮੈਂ ਦੱਸਿਆ ਵੀ ਆਪਣੇ ਹਿੰਦੂਆਂ ਵੱਲੋਂ ਨਹਿਰੂ ਤੇ ਗਾਂਧੀ ਸੀ, ਮੁਸਲਮਾਨਾਂ ਵੱਲੋਂ ਮੁਹੰਮਦ ਅਲੀ ਜਿਨਾਹ ਤੇ ਸਿੱਖਾਂ ਵੱਲੋਂ ਬਲਦੇਵ ਸਿੰਘ ਆਇਆ ਸੀ। ਬਲਦੇਵ ਸਿੰਘ ਸੀਗਾ ਵੀ ਇਹ ਵੀ ਗੱਲਬਾਤ ਕਰਦਾ ਸੀ, ਬਲਦੇਵ ਸਿੰਘ ਕਰਦੇ ਨੇ। ਤੇ ਮਾਸਟਰ ਤਾਰਾ ਸਿੰਘ ਵੀ ਇਹਨੂੰ ਹਮਾਇਤ ਸੀਗੀ ਜਾਂ ਕਿਵੇਂ ਸੀ, ਤੇ ਵੀ ਉਹ ਸਾਰੇ ਕਰਦੇ ਸੀ। ਇਹ ਸਾਡੇ ਲਈ ਇੱਕ ਬਹੁਤ ਵੱਡੀ ਪ੍ਰੋਬਲਮ ਪਈ। ਜਦੋਂ ਜੀ ਰੈਡਕਲਿਫ ਲਾਈਨ ਖਿੱਚੀ ਗਈ ਆ, ਜਦੋਂ ਰੈਡਕਲਿਫ ਲਾਈਨ ਜਿਹੜੀ ਕਿ ਮੇਰੇ ਪੰਜਾਬ ਨੂੰ ਤੇ ਪਾਕਿਸਤਾਨੀ ਪੰਜਾਬ ਨੂੰ ਚੀਰਦੀ ਹੋਈ ਨਿਕਲ ਗਈ, ਤੇ ਉਸ ਮੌਕੇ ਕਿਸੇ ਨੇ ਕਿਹਾ ਜੀ, ਬੜਾ ਸੋਹਣਾ ਕਿਹਾ ਜੀ, ਸਾਰੇ ਲੋਕੀ ਤੁਰ ਗਏ ਲੈ ਕੇ ਨਾਲ ਕਜਾਹ, ਸਾਰੇ ਲੋਕੀ ਤੁਰ ਗਏ ਲੈ ਕੇ ਨਾਲ ਕਜਾਹ, ਕਜਾਹ ਹੁੰਦੀ ਮੌਤ।
ਜੋ ਪਾਰਟੀਸ਼ਨ, ਰੈਡਕਲਿਫ ਲਾਈਨ ਖਿੱਚੀ ਗਈ, ਸਾਰੇ ਲੋਕੀ ਤੁਰ ਗਏ ਲੈ ਕੇ ਨਾਲ ਕਜਾਹ, ਕਜਾਹ ਮੌਤ। ਗਲੀਆਂ ਹੌਕੇ ਭਰਦੀਆਂ ਰੋਂਦੀ ਫਿਰੇ ਹਵਾ। ਗਲੀਆਂ ਹੌਕੇ ਭਰਦੀਆਂ ਸੀ, ਹਵਾ ਰੋਂਦੀ ਸੀ। ਉਸ ਮੌਕੇ ਸਾਡਾ ਸਿੱਖ ਕੌਮ ਦਾ 10 ਲੱਖ ਦਾ ਵੀ 10 ਲੱਖ ਬੰਦਾ ਜੀ ਉਸ ਮੌਕੇ ਵੀ ਕਤਲੇਆਮ ਚ ਆ ਗਿਆ ਸੀ, ਜਿਹਦੇ ਵਿੱਚ ਬਹੁਤ ਗਿਣਤੀ ਸਿੱਖਾਂ ਦੀ ਸੀ। ਅੱਜ ਵੀ ਪਾਕਿਸਤਾਨ ਦੇ ਵਿੱਚ ਜਾਓ, ਬਹੁਤ ਗਿਣਤੀ ਸਿੱਖ ਜਿਹੜੇ ਉਹ ਮੁਸਲਮਾਨ ਕਨਵਰਟ ਹੋਏ ਹੋਏ ਆ ਵੀ ਹੁੰਦੇ ਆ। ਤੇ ਆਪਾਂ ਹੁਣ ਜੀ ਆਪਣਾ ਜਿਵੇਂ ਉਹ ਚਾਹੁੰਦਾ, ਸਤਿਗੁਰ ਮੇਰਾ ਸਰ ਪ੍ਰਤਿਪਾਲੇ, ਸਤਿਗੁਰ ਮੇਰਾ ਮਾਰ ਜਿਵਾਲੇ, 1142 ਅੰਗ 'ਚ, ਸਤਿਗੁਰ ਮੇਰਾ ਸਰ ਪ੍ਰਤਿਪਾਲੇ, ਸਤਿਗੁਰ ਮੇਰਾ ਮਾਰ ਜਿਵਾਲੇ, ਸਤਿਗੁਰ ਮਰੇ ਹੋਏ ਨੂੰ ਜੀਵਨ ਦਿੰਦਾ। ਹਾਂਜੀ, ਤੇ ਮਿਰਤਕ ਕੋ ਜਿਵਾਲਣਹਾਰਾ, ਮਿਰਤਕ ਕੋ ਜਿਵਾਲਣਹਾਰਾ ਸਾਰਾ ਆਉਂਦਾ ਜੀ, ਗੁਰਬਾਣੀ ਚ ਆਉਂਦਾ ਜੀ ਸਾਰਾ ਵੀ ਨਵੀਆਂ ਜ਼ਿੰਦਗੀਆਂ ਬਖਸ਼ੀਆਂ ਜਾਂਦੀਆਂ, ਪਰ ਗੁਰਬਾਣੀ ਦੇ ਮੁਤਾਬਕ ਜਾਂਦੀਆਂ। ਹੁਣ ਆਪਾਂ ਆਈਏ ਜੀ, ਕਮ ਟੂ the point ਆਈਏ ਜੀ। ਹਾਂਜੀ, ਧੰਨ ਸੋ ਤੇਰਾ ਥਾਨ ਜਿੱਥੇ ਤੂੰ ਬੈਠਾ, ਤੇ ਧੰਨ ਸੋ ਤੇਰੇ ਭਗਤ ਜਿਨ੍ਹਾਂ ਸੱਚ ਤੂੰ ਡਿੱਠਾ। ਧੰਨ ਸੋ ਤੇਰਾ ਥਾਨ ਜਿੱਥੇ ਤੂੰ ਬੈਠਾ, ਜਿੱਥੇ ਤੂੰ ਵੀ ਹੈਗਾ। ਧੰਨ ਸੋ ਤੇਰੇ ਭਗਤ ਜਿਨ੍ਹਾਂ ਸੱਚ ਤੂੰ ਡਿੱਠਾ, ਜਿਨ੍ਹਾਂ ਤੇਰੇ ਭਗਤ ਆ ਜਿਨ੍ਹਾਂ ਤੈਨੂੰ ਦੇਖਿਆ। 965 ਅੰਗ ਤੇ ਆਉਂਦੇ। ਹੁਣ ਆਪਾਂ ਪੁਆਇੰਟ ਤੇ ਆਈਏ ਜੀ। Once first Prime Minister of, sorry, once first Defense Minister of India, Baldev Singh, fell ill, or actually he was in deathbed. ਤੇ ਬਹੁਤ ਢਿੱਲਾ ਹੋ ਗਿਆ ਸੀ ਤੇ ਡੈਥ ਬੈੱਡ ਤੇ ਸੀਗੇ ਜੀ, ਉੱਥੇ ਆਇਆ ਸੀ। He came to Rajinder Nagar in 1959 to get the blessings of Baba Ishar Singh Ji Maharaj, because at that time Baba Ji was in Rajinder Nagar. ਵੀ ਰਜਿੰਦਰ ਨਗਰ 'ਚ ਸੀ। ਫਿਰ ਬਾਬਾ ਜੀ was performing Purnmashi over there. ਤੇ ਉੱਥੇ ਬਾਬਾ ਜੀ ਨੇ ਪੂਰਨਮਾਸ਼ੀ ਦਾ ਦਿਹਾੜਾ ਮਨਾਉਣਾ ਸੀ। ਇਹ ਉਦੋਂ ਇਹਨੂੰ ਸਟ੍ਰੈਚਰ ਤੇ ਪਾ ਕੇ ਬਲਦੇਵ ਸਿੰਘ ਨੂੰ ਉੱਥੇ ਬਾਬਾ ਜੀ ਕੋਲ, along with his family members, ਉਹ ਸਾਰੇ ਮੈਂਬਰ ਨਾ ਬਾਬਾ ਜੀ ਕੋਲ ਇਹਨੂੰ ਲੈ ਕੇ ਆਏ ਸੀ ਉੱਥੇ ਰਜਿੰਦਰ ਨਗਰ ਥਾਂ ਥਾਂ ਤੇ ਉੱਥੇ ਸੀ ਜਾ ਕੇ। He requested Baba Ishar Singh Ji. ਇਹਨੇ ਆਪ ਬੇਨਤੀ ਕੀਤੀ ਬਾਬਾ ਜੀ ਨੂੰ, ਕਹਿੰਦਾ, ਬਾਬਾ ਜੀ, can he be cured? ਵੀ ਮੈਂ ਵੀ ਠੀਕ ਹੋ ਸਕਦਾ ਵਾਂ? Can he be cured? CURED, cured. ਤੇ ਵੀ ਕਿਉਰ ਹੋ ਸਕਦਾ ਮੈਂ? ਤੇ ਬਾਬਾ ਜੀ, he requested Baba Ji. Even doctor said it is very difficult to survive. Even doctor said it is very difficult to survive because all his tests are positive. ਉਹ ਜਿਹੜੇ ਸਾਰੇ ਟੈਸਟ ਸੀ ਉਹਦੇ ਪੋਜ਼ਿਟਿਵ ਆ ਚੁੱਕੇ ਸੀ। He had went to England for the treatment. England 'ਚ ਗਿਆ ਸੀ ਟ੍ਰੀਟਮੈਂਟ ਲਈ, treatment and returned without any hope. ਉੱਥੇ ਜਵਾਬ ਦਿੱਤਾ ਸੀ ਡਾਕਟਰ ਨੇ। All doctors have said his life is over. Doctor ਨੇ ਕਿਹਾ ਉਹਦੀ ਲਾਈਫ ਵੀ ਹੋ ਚੁੱਕੀ ਹੈ, ਖਤਮ ਹੋ ਚੁੱਕੀ ਹੈ। All doctors have life is over. He went by special aeroplane, special aeroplane ਤੇ ਗਿਆ ਸੀ ਵੀ in a cot was laid down because he was not possible for him to sit along for 10 hours flight from Delhi to London. ਉਹ 10 ਘੰਟੇ ਦੀ ਫਲਾਈਟ 'ਚ ਉਹ ਬਹਿ ਨਹੀਂ ਸਕਦਾ, ਇੱਕ ਉਹਨੂੰ ਪਾ ਕੇ ਉੱਥੇ ਲੈ ਕੇ ਗਏ, ਜਹਾਜ਼ 'ਚ ਲੈ ਕੇ ਗਏ ਸੀ। ਤੇ ਬਟ ਜਦੋਂ ਬਾਬਾ ਜੀ ਕੋਲ ਇਹਨੇ ਬੇਨਤੀ ਕੀਤੀ ਤੇ ਕਹਿੰਦਾ ਵੀ can he be cured? ਤੇ Dhan Baba Isher Singh Ji smiled and said, You can get your life for 10 years or more, but you have to get down 10 Sampad Akhand Path." ਤੂੰ ਵੀ 10 ਸਾਲ ਵੀ ਲੈ ਸਕਦਾ, ਵੀ 10 ਸਾਲ ਤੋਂ ਵੱਧ ਵੀ ਤੂੰ ਉਮਰ ਲੈ ਸਕਦਾ, ਪਰ ਤੈਨੂੰ ਉੱਥੇ ਵੀ ਸੰਪੜ ਪਾਠ ਕਰਾਉਣੇ ਪੈਣਗੇ। ਇਹ 1959 ਦੀ ਗੱਲ ਆ। ਬਲਦੇਵ ਪੜ੍ਹਿਆ ਲਿਖਿਆ ਸੀ। Baldev said, "How is possible that Sampad Path can save my life?" ਇਹ ਕਿਵੇਂ ਹੋ ਸਕਦਾ ਵੀ ਸੰਪੜ ਪਾਠ ਮੇਰੀ ਲਾਈਫ ਬਚਾ ਦੇਣਗੇ? ਤੇ ਬਾਬਾ ਜੀ ਸਮਾਈਲਿੰਗ। ਆਫਟਰ ਕਨਵਿੰਸਿੰਗ ਬਾਬਾ ਜੀ, ਬਲਦੇਵ ਸਿੰਘ ਐਗਰੀਡ। ਤੇ ਬਾਬਾ ਜੀ ਨੇ ਉਹਨੂੰ ਸਮਝਾਇਆ ਤੇ ਉਹ ਬਲਦੇਵ ਸਿੰਘ ਐਗਰੀਡ ਹੋ ਗਿਆ, ਮੰਨ ਗਏ। ਇਨ these ਪਾਠਸ ਭਾਈ ਸੁੱਚਾ ਸਿੰਘ ਜੀ ਝੋਰੜਾਂ, ਭਾਈ ਊਦਾ ਸਿੰਘ ਜੀ ਝੋਰੜਾਂ, ਭਾਈ ਦਾਨ ਸਿੰਘ ਜੀ ਮਾਣੂਕੇ ਤੇ ਵਾਜੀ ਮੇਜਰ ਪਾਠੀਸ ਤੇ ਉਹਨਾਂ ਵਿੱਚ ਸੀਗੇ ਜੀ। ਹਾਂਜੀ, ਹੁਣ ਮੈਂ ਥੋੜ੍ਹਾ ਪੰਜਾਬੀ 'ਚ ਦੱਸਾਂ। 1959 ਸੰਨ ਦੇ ਵਿੱਚ ਬਾਬਾ ਜੀ ਦੇ ਦੀਵਾਨ ਲੱਗੇ ਹੋਏ ਸੀ ਜੀ, ਆਪਣਾ ਪੂਰਨਮਾਸ਼ੀ ਦਾ ਦਿਹਾੜਾ ਮਨਾ ਰਹੇ ਸੀ ਬਾਬਾ ਜੀ ਰਜਿੰਦਰ ਨਗਰ ਦਿੱਲੀ, ਜਿੱਥੇ ਕਿ ਬਈ ਬਾਬਾ ਜੀ ਤੋਂ ਗੁਰੂ ਸਾਹਿਬ ਮਹਾਂਪੁਰਸ਼ ਬਾਬਾ ਗੁਰਦੇਵ ਸਿੰਘ ਜੀ ਨੇ ਉੱਥੇ ਵੀ ਆਪਣੇ ਵੀ ਗੁਰਦੇਵ ਸਿੰਘ ਜੀ ਆਪਣੇ ਮਾਲਕ ਦੀ ਯਾਦ ਦੇ ਵਿੱਚ ਉੱਥੇ ਜਦੋਂ ਬਾਬਾ ਜੀ ਦੋ ਪੂਰਨਮਾਸ਼ੀਆਂ ਮਨਾਈ ਸੀ, ਆਪਣੇ ਮਾਲਕ ਦੀ ਯਾਦ ਦੇ ਵਿੱਚ ਉਹਨਾਂ ਨੇ ਇੱਥੇ ਗੁਰਦੁਆਰਾ ਉਸਾਰਿਆ ਜੀ। ਬਹੁਤ ਸੁੰਦਰ ਗੁਰਦੁਆਰਾ ਉੱਥੇ, ਦਾਸ ਨੇ ਵੀ ਦਰਸ਼ਨ ਕੀਤੇ ਆ। ਉੱਥੇ ਬਾਬਾ ਜੀ ਜਦੋਂ ਲਾਉਂਦੇ ਸੀ, ਉੱਥੇ ਬਾਬਾ ਜੀ ਆਪਣਾ ਤੇ ਕਵੀ ਜੀ ਦੇ ਲੜਕੇ ਭਗਤ ਦੇ ਕਹੇ ਤੇ ਗਏ ਸੀ, ਭਗਤ ਸਿੰਘ ਦੇ ਕਹੇ ਤੇ ਗਏ ਸੀ। ਉੱਥੇ ਬਾਬਾ ਜੀ ਦੂਰ ਦੂਰ ਤੱਕ ਨੰਨੇ ਦੇ ਨਿਸ਼ਾਨ ਲਾਏ ਸੀ ਨਾਨਕਸਰ ਦੇ ਪਹਾੜਾਂ ਦੇ ਉੱਤੇ ਨੰਨੇ ਦੇ ਨਿਸ਼ਾਨ ਲਾਏ ਸੀ, ਨਾਨਕਸਰ ਤੇ ਵੀ ਲਵਾਏ ਸੀ ਨਿਸ਼ਾਨ। ਤੇ ਉੱਥੇ ਫਿਰ ਉਹਨਾਂ ਵਿੱਚੋਂ ਮੇਰਾ ਖਿਆਲ ਦੋ ਤਿੰਨ ਨਿਸ਼ਾਨ ਹੁਣ ਵੀ ਹੈਗੇ ਆ। ਕਾਫੀ ਦੇਰ ਹੁਣ ਦੇਖੋ 70 ਸਾਲ ਦੀ ਗੱਲ ਹੈ, ਤੇ ਵੀ ਨਿਸ਼ਾਨ ਹੁਣ ਹੈਗੇ ਆ, ਦੋ ਤਿੰਨ ਨਿਸ਼ਾਨ ਹਲੇ ਵੀ ਹੈਗੇ ਆ, ਤੇ ਵੀ ਲੱਭਣੇ ਪੈਂਦੇ ਆ, ਵੀ ਹੈਗੇ ਆ। ਫਿਰ ਬਾਬਾ ਜੀ ਕੋਲ, ਫਿਰ ਬਾਬਾ ਜੀ ਤਾਂ ਫਿਰ ਨਾਨਕਸਰ ਆ ਗਏ ਸੀ ਤੇ ਉੱਥੇ ਬਾਬਾ ਜੀ ਕੋਲ ਫਿਰ ਆਏ ਸੀ ਬੂਟਾ ਸਿੰਘ, ਜਿਹੜਾ home minister C. At that time he was just a ordinary person, ਹੈ ਨਾ, ਉਹ ਤਾਂ ਆਮ ਬੰਦਾ ਹੀ ਸੀਗਾ ਬੂਟਾ ਸਿੰਘ। ਤੇ ਫਿਰ ਬੂਟਾ ਸਿੰਘ ਨੇ, ਜਿਹੜਾ ਹੋਮ ਮਿਨਿਸਟਰ ਹੈ ਅੱਜ ਆਪਣੇ ਇੰਡੀਆ ਦਾ ਤੇ ਆਪਣਾ ਕਾਂਗਰਸ ਪਾਰਟੀ ਦਾ, ਤੇ ਬਾਬਾ ਜੀ ਨੇ ਬੂਟਾ ਸਿੰਘ ਨੂੰ ਕਿਹਾ ਸੀਗਾ, ਦੇਖੋ ਇਹ ਵੀ ਸੁਣਨ ਵਾਲੀ ਗੱਲ ਹੈ ਜੀ, ਇਹ ਅੱਡ ਸਾਖੀ ਬਣਦੀ ਆ। ਬੂਟਾ ਸਿੰਘ ਨੂੰ ਕਿਹਾ ਸੀ ਵੀ ਉਹ ਤੂੰ ਜਗ੍ਹਾ ਮਨਜ਼ੂਰ ਕਰਾ ਕੇ ਦੇ। ਤੇ ਬੂਟਾ ਸਿੰਘ ਨੇ ਉਹ ਜਗ੍ਹਾ ਜਿਹੜੀ ਸੀ ਨਾ, ਬੜੀ ਐਕਸਪੈਂਸਿਵ ਜਗ੍ਹਾ ਸੀ ਰਜਿੰਦਰਾ ਨਗਰ, ਬੂਟਾ ਸਿੰਘ ਨੇ ਤੇ ਉਸ ਮੌਕੇ ਦੀ ਜਿਹੜੀ ਪ੍ਰਧਾਨ ਮੰਤਰੀ ਸੀਗੀ ਇੰਦਰਾ ਗਾਂਧੀ, ਹਨਾ, ਤੇ ਇੰਦਰਾ ਗਾਂਧੀ ਕੋਲ ਉਹਨੇ ਸਪੈਸ਼ਲ ਕੋਟੇ ਦੇ ਵਿੱਚ ਉਹ ਜਗ੍ਹਾ ਮਨਜ਼ੂਰ ਕਰਵਾਈ ਸੀ, ਸਪੈਸ਼ਲ ਜਗ੍ਹਾ ਮਨਜ਼ੂਰ ਕਰਾਈ ਸੀ, ਉਹ ਕੋਟੇ ਆ ਗਈ ਸੀ। ਪਰ ਕਈ ਬੰਦੇ ਸੀ ਜੀ ਚਿੱਟੇ ਪਹਿਰਾਵੇ ਦੇ ਵਿੱਚ, ਦੋਖੀ ਬੰਦੇ, ਜਿਹੜੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦਾ ਨਾਂ ਸੁਣਨਾ ਨਹੀਂ ਸੀ ਚਾਹੁੰਦੇ, ਦੋਖੀ ਬੰਦੇ। ਉਹਨਾਂ ਬੰਦਿਆਂ ਨੇ ਉਹ ਕੋਸ਼ਿਸ਼ ਪੂਰੀ ਕੀਤੀ ਵੀ ਬਾਬਾ ਗੁਰਦੇਵ ਸਿੰਘ ਜੀ ਨੇ ਜਿਹੜਾ ਠਾਠ ਬਣਾਉਣਾ ਆਪਦੇ ਮੁਰਸ਼ਿਦ ਦੀ ਯਾਦ ਵਿੱਚ ਬਣਾਉਣਾ ਤੇ ਵੀ ਉਹ ਨਾ ਬਣਾਇਆ ਜਾਵੇ। ਉਹਨਾਂ ਨੇ ਜਿਹੜੇ permits, get the permits from the city actually, ਹੋਰ ਉਹਨਾਂ ਨੇ ਸਾਰੇ ਪਰਮਿਟਸ 'ਚ ਅੜਿੱਕਾ ਪਾਇਆ। ਇਹ ਟਰੂਥ is truth actually, ਹੈ ਨਾ, you have to admit it actually. ਤੇ ਉਹਨਾਂ ਨੇ ਅੜਿੱਕਾ ਪਾਇਆ। ਅੜਿੱਕਾ ਪਾਉਣ ਦੇ ਬਾਅਦ ਫਿਰ ਉਹ ਵੀ ਉਸ ਤੋਂ ਬਾਅਦ ਫਿਰ ਉਹ ਵੀ ਉਹਨਾਂ ਦਾ ਜਿਹੜਾ ਲੀਡਰ ਸੀਗਾ ਬੰਦਾ, ਜਦੋਂ ਵੀ ਪੂਰਾ ਹੋਇਆ ਤੇ ਫਿਰ ਬਾਬਾ ਗੁਰਦੇਵ ਸਿੰਘ ਜੀ ਕਿਹਾ ਵੀ ਹੁਣ ਸਾਨੂੰ ਕੋਈ ਰੋਕ ਨਹੀਂ ਸਕਦਾ, ਹੁਣ ਅਸਥਾਨ ਬਣੂਗਾ। ਫਿਰ ਬਾਬਾ ਗੁਰਦੇਵ ਸਿੰਘ ਜੀ ਉਹ ਬਣਾਇਆ ਸੀ, ਉਹ ਬਾਬੇ ਅਸਥਾਨ ਬਣਾਇਆ ਸੀ। ਤੇ ਔਖੇ ਸਮੇਂ ਜਿਹੜੇ ਮਹਾਂਪੁਰਸ਼ ਹੀ ਸਹਾਈ ਹੁੰਦੇ ਆ ਜੀ, ਔਖੇ ਸਮੇਂ ਮਹਾਂਪੁਰਸ਼, ਜਿਸ ਨਾਲ ਜੋਰ ਨ ਚੱਲੀ ਖਲੇ ਕੀਜੇ ਅਰਦਾਸ, ਜਿਸ ਨਾਲ ਜੋਰ ਨ ਚੱਲੀ ਖਲੇ ਕੀਜੇ ਅਰਦਾਸ, ਨਾਨਕ ਗੁਰਮੁਖ ਨਾਨਕ ਗੁਰਮੁਖ ਨਾਮ ਬਸੇ, ਦਸ ਸੌਣ ਬਸੇ ਸਾਵਾਸ। ਹਾਂਜੀ, ਔਖੇ ਸਮੇਂ ਮਹਾਂਪੁਰਸ਼ ਸਹਾਈ ਹੁੰਦੇ ਆ, ਹੈ ਨਾ। ਤੇ ਵੀ 944 ਅੰਗ ਚ ਇੱਕ ਇੱਕ ਪਾ ਜਿਹੜੇ ਫਿਰ ਹੁਣ ਬਾਬਾ ਜੀ ਨੇ ਬਚਨ ਕੀਤੇ ਵੀ ਤੂੰ 10 ਸਾਲ ਤੇਰੀ ਉਮਰ ਵੱਧ ਜੂਗੀ। ਬਲਦੇਵ ਸਿੰਘ ਕਿਹਾ, ਪਰ ਤੈਨੂੰ 10 ਪਾਠ, ਆਹ ਸੁਣਨ ਵਾਲੀ ਗੱਲ ਹੈ ਜੀ, 10 ਪਾਠ ਤੈਨੂੰ ਵੀ ਸੰਪਟ ਪਾਠ ਕਰਨਾ, ਹਰੇਕ ਸਾਲ ਇੱਕ ਪਾਠ ਕਰਨਾ ਪੈਣਾ। ਉਹਨਾਂ ਪਾਠਾਂ ਦੇ ਵਿੱਚ ਭਾਈ ਦਾਨ ਸਿੰਘ ਜੀ, ਭਾਈ ਸੁੱਚਾ ਸਿੰਘ ਜੀ, ਭਾਈ ਊਦਾ ਸਿੰਘ ਜੀ ਤੇ ਹੋਰ ਪਾਠੀ ਲੱਗੇ ਸੀ। ਤੇ ਵੀ ਉਹਦੇ 'ਚ ਵੀ ਉਹ ਗਏ ਸੀ ਤੇ ਵੀ ਇਸ ਨਾਲ ਜਪਜੀ ਸਾਹਿਬ ਦਾ ਪਾਠ ਵੀ ਸੀ। ਉਹ ਜਪਜੀ ਸਾਹਿਬ ਪਾਠ 'ਚ ਭਾਈ ਹਰਬੰਸ ਸਿੰਘ ਜੀ ਜਗਾਧਰੀ ਵਾਲੇ ਲੱਗੇ ਸੀ। ਉਹਨਾਂ ਨੇ ਵੀ ਦੱਸਿਆ ਜੀ, ਮੇਰੇ ਕੋਲ ਰਿਕਾਰਡਿੰਗ ਵੀ ਇਹਨਾਂ ਦੀ ਹੈਗੀ ਆ ਨਾ। ਤੇ ਬਹੁਤ ਉਹ ਲੱਗਿਆ ਸੀ। ਇਹ ਜਿਹੜਾ ਫਿਰ ਵੀ ਪਹਿਲੇ ਸਾਲ ਕਰਾਇਆ, ਉਹ ਜਿਹੜਾ ਪਹਿਲੇ ਸਾਲ ਪਾਠ ਜੋ ਕਰਾਇਆ ਨੇ ਬਲਦੇਵ ਸਿੰਘ ਵੀ ਉਹ ਪਰਫੈਕਟ ਹੋ ਗਿਆ ਜੀ, ਉੱਠ ਕੇ ਬਹਿ ਗਿਆ ਤੇ ਆਪਦੇ ਕੰਮ ਕਾਰ ਕਰਨ ਲੱਗ ਗਿਆ। ਤੇ ਫਿਰ ਬਾਬਾ ਜੀ 10 ਸਾਲ ਉਮਰ ਦਿੱਤੀ ਸੀ। ਫਿਰ ਦੂਜੇ ਸਾਲ, ਫਿਰ ਜਦੋਂ ਦੂਜੇ ਸਾਲ ਦਿੱਤੀ ਤੇ ਵੀ ਉਹ ਦੂਜੇ ਸਾਲ ਨੇ ਵੀ ਬਾਬਾ ਜੀ ਦਿੱਤੀ ਤੇ ਉਮਰ, ਤੇ ਉਹਨਾਂ ਨੇ ਵੀ ਦੂਜਾ ਪਾਠ ਕਰਾਇਆ ਤੇ ਬਾਬਾ ਜੀ ਉਹ ਫੇਰ ਉੱਠ ਕੇ ਬਹਿ ਗਏ ਜੀ, ਵੀ ਠੀਕ ਹੋ ਗਏ ਜੀ ਬਿਲਕੁਲ, ਚੜ੍ਹਦੀ ਕਲਾ 'ਚ ਹੋ ਗਏ। ਤੇ ਫਿਰ ਉਸ ਤੀਜੇ ਸਾਲ 'ਚ ਵੀ ਜਦੋਂ ਕਰਾਉਣ ਗਿਆ, ਉਹ ਕਹਿੰਦਾ ਹੁਣ ਤਾਂ ਮੈਨੂੰ ਲੋੜ ਹੀ ਨਹੀਂ, ਕਹਿੰਦਾ ਪਾਠਾਂ ਦੀ, ਵੀ ਪਾਠਾਂ ਦੀ ਵੀ ਲੋੜ ਹੀ ਨਹੀਂ, ਵੀ ਕਿ ਮੈਂ ਤਾਂ ਠੀਕ ਹਾਂ ਜੀ, ਮੈਂ ਤਾਂ ਬਿਲਕੁਲ ਠੀਕ ਹੋ ਗਿਆ, ਮੈਨੂੰ ਤਾਂ ਬਿਲਕੁਲ ਲੋੜ ਨਹੀਂ। ਫਿਰ ਉਹ ਪਰ ਮਹਾਂਪੁਰਸ਼ ਦਾ ਜਿਹੜੇ ਬਚਨ ਕੀਤੇ ਤੇ ਉਹ ਤਾਂ ਪੂਰੇ ਹੁੰਦੇ ਆ। ਫਿਰ 2 ਸਾਲ ਬਾਅਦ 29 ਜੂਨ 1961 ਨੂੰ ਤੇ ਐ ਸਟ੍ਰੈਚਰ ਤੋਂ ਪਿਆ ਬਾਬਾ ਜੀ ਉੱਠ ਕੇ ਬਹਾਤਾ। ਫਿਰ 2 ਸਾਲ ਬਾਅਦ ਵੀ ਦੋ ਪਾਠ ਕਰਾਏ ਸੀ, ਤੀਜੇ ਪਾਠ ਨੂੰ ਉਹ ਕਹਿੰਦਾ ਜੀ, ਉਹਨੂੰ ਹੋ ਗਿਆ ਜੀ ਕੌਨਫੀਡੈਂਸ ਹੋ ਗਿਆ ਵੀ I am perfect, I don't need any assistant from ਪਾਠ ਐਨੀਥਿੰਗ। ਤੇ ਉਹ ਫਿਰ 2 ਸਾਲ ਬਾਅਦ 29 ਜੂਨ 1961 ਨੂੰ ਉਹ ਚੜ੍ਹਾਈ ਕਰ ਗਿਆ ਬਲਦੇਵ ਸਿੰਘ।
ਤੇ ਇਹ ਜਿਹੜੀ ਸਾਖੀ ਹੈ ਜੀ, ਮੈਂ ਹੁਣ ਇੱਥੇ ਆਵਾਂ। ਇਹ ਸਾਖੀ ਜੀ ਆ ਦੇਖੋ, ਕਿਤਾਬ ਆ ਵੀ ਜਗਮੋਹਨ ਸਿੰਘ ਰੇਖੀ ਜੀ ਦੀ ਲਿਖੀ ਹੋਈ ਆ, ਨਾਨਕਸਰ ਮਿਲ ਜਾਂਦੀ ਆ, ਲਿਖੀ ਆ। ਉਹ ਇਹ ਸਾਖੀ ਉਹਦੇ ਵਿੱਚ ਵੀ ਲਿਖੀ ਹੋਈ ਆ, ਜਗਮੋਹਨ ਸਿੰਘ ਰੇਖੀ ਜੀ। ਆ ਜਗਮੋਹਨ ਸਿੰਘ ਰੇਖੀ ਜੀ ਦਾ ਫੋਨ ਨੰਬਰ ਵੀ ਹੈਗਾ, ਐਡਰੈਸ ਵੀ ਹੈਗਾ, ਉਹ 'ਚ ਲਿਖਿਆ ਹੈ, ਕੋਈ ਤੁਸੀਂ ਦੇਖੋ ਇੱਥੇ, ਹਨਾ। ਤੇ ਉਹਨਾਂ ਦਾ ਜਿਹੜਾ ਵੀ ਜਗਮੋਹਨ ਸਿੰਘ ਰੇਖੀ ਜੀ ਸੀ, ਇਹ ਪੰਜਾਬੀ ਤੇ ਇੰਗਲਿਸ਼ ਵਰਸ਼ਨ ਵਿੱਚ ਹੈਗੀਆਂ ਜੀ, ਦੋਨੋਂ ਕਿਤਾਬਾਂ ਹੈਗੀਆਂ। Retired officer, he was a retired officer from Government of India. ਇਹਨਾਂ ਦਾ ਫੋਨ ਨੰਬਰ ਹੈਗਾ 47085399, 47085399। ਹਾਂਜੀ, ਜਿਵੇਂ ਗੁਰਬਾਣੀ ਚ ਆਉਂਦਾ ਜੀ, ਆਪਣੀ ਪੈਜ ਆਪੇ ਰੱਖੇ ਭਗਤਾਂ ਦੀ ਵਡਿਆਈ, ਆਪਣੀ ਪੈਜ ਆਪੇ ਰੱਖੇ ਭਗਤਾਂ ਦੀ ਵਡਿਆਈ, ਨਾਨਕ ਹਰਨਾਕਸ਼ ਨਖੀ ਬਿਦਾਰਿਆ, ਅੰਧੇ ਦਰ ਕੀ ਖਬਰ ਨਾ ਪਾਈ। 1133 ਅੰਗ ਚ। ਆਪਣੇ ਭਗਤਾਂ ਦੀ ਪੈਜ ਗੁਰੂ ਸਾਹਿਬ ਆਪ ਰੱਖਦੇ ਆ, ਆਪ ਰੱਖਦੇ ਆ। ਬਾਬਾ ਜੀ ਦੀ ਅਰਦਾਸ ਕੀਤੀ ਹੋਈ ਤੇ ਵੀ ਉਹ ਅਰਦਾਸ ਕਰਕੇ ਜਿਹੜਾ ਵੀ ਉਹ ਉਸ ਮੌਕੇ ਅਰਦਾਸ ਵਿੱਚ ਹੁਕਮਨਾਮਾ ਸੱਚ ਆਇਆ ਸੀ, ਧਨਾਸਰੀ ਮਹਲਾ ਪੰਜਵਾਂ, ਪ੍ਰਭ ਕੀ ਸਰਨ ਸਗਲ ਭੈ ਲਾਥੇ, ਦੁੱਖ ਬੈਂਸੇ ਸੁਖ ਪਾਇਆ, ਦਿਆਲ ਹੋਆ ਪਰਮੇਸ਼ਰ ਪੂਰਾ ਸਤਿਗੁਰ ਧਿਆਇਆ। ਹਾਂ ਜੀ, ਪੂਰਾ ਸਤਿਗੁਰ ਧਿਆਇਆ ਵੀ ਉਹ ਹੁਕਮਨਾਮਾ ਆਇਆ ਸੀ ਤੇ ਬਾਬਾ ਜੀ ਸਮਝਾਇਆ, ਸਾਰਾ ਦੱਸਿਆ, ਫਿਰ ਉਸ ਦੇ ਮੁਤਾਬਿਕ ਚੱਲਦੇ ਰਹੇ। ਨਾ ਦੇ ਜਿਵੇਂ ਗੁਰਬਾਣੀ ਚ ਨਾਮ ਲੈ ਤੇ ਜਮ ਨੇੜ ਨਾ ਆਵੇ, ਨਾਮ ਲੈ ਦਰਗਹਿ ਸੁਖ ਪਾਵੇ। ਨਾਮ ਦਾ ਲੈਣ ਨਾਲ ਜਮਦੂਤ ਨੇੜੇ ਨਹੀਂ ਆਉਂਦਾ, ਨਾਮ ਲੈਣ ਨਾਲ ਦਰਗਹਿ ਸੁੱਖ ਪਾਉਂਦਾ ਹੈ ਬੰਦਾ। ਹਾਂਜੀ। ਭਗਤਾਂ ਕੀ ਪੈਜ ਰੱਖੇ ਤੂੰ ਆਪੇ, ਇਹ ਤੇਰੀ ਵਡਿਆਈ। ਭਗਤਾਂ ਕੀ ਪੈਜ ਰੱਖੇ ਤੂੰ ਆਪੇ, ਇਹ ਤੇਰੀ ਵਡਿਆਈ। ਜਨਮ ਜਨਮ ਕੇ ਕਿਲਬਿਖ ਦੁੱਖ ਕਾਟੇ, ਦੁਬਿਧਾ ਰਤੀ ਨਾ ਰਹੀ। 1155 ਅੰਗ ਚ ਆਉਂਦਾ ਜੀ। ਸੰਗਤ ਜੀ, ਬਾਬਾ ਜੀ ਬਚਨ ਕਰਦੇ ਸੀ ਵੀ ਗੁਰੂ ਗੁਰੂ ਗ੍ਰੰਥ ਸਾਹਿਬ ਆ, ਗੁਰੂ ਗੁਰੂ ਗ੍ਰੰਥ ਸਾਹਿਬ ਆ, ਸੰਗਤ ਮਹਾਂਪੁਰਸ਼ਾਂ ਦੀ, ਵੀ ਮਹਾਂਪੁਰਸ਼ਾਂ ਦੀ। ਮੈਂ ਦੇਖਿਆ ਮੇਰੇ ਮਾਧੋ ਜੀ ਸਤਸੰਗ ਮਿਲੇ ਸੋ ਤਰਿਆ, ਪਰ ਕਿਹਨਾਂ ਦੀ, ਕਿਹੜੇ ਮਹਾਂਪੁਰਸ਼? ਉਹ ਨਾ ਹੋਣ ਵੀ ਆਪਣਾ ਜਿਨ੍ਹਾਂ ਦੇ ਜੜ ਤੇ ਚੇਤਨ ਮਾਇਆ ਦਾ ਤਿਆਗ ਕੀਤਾ ਹੋਵੇ, ਮਹਾਂਪੁਰਸ਼ ਉਹ ਹੋਣ। ਤੇ ਵੀ ਜਿਵੇਂ ਬਾਬਾ ਜੀ ਵੀ ਸੀ, ਪਾਤਸ਼ਾਹ ਸੀ, ਉਹਨਾਂ ਜੜ ਤੋਂ ਚੇਤਨ ਮਾਇਆ ਦਾ ਤਿਆਗ ਕੀਤਾ, ਉਹ ਮਹਾਂਪੁਰਸ਼ ਹੋਣ। ਹਾਂ ਜੀ, ਤੇ ਉਹਦੇ ਚ ਵੀ ਬਹੁਤ ਜ਼ਰੂਰੀ ਹੈ ਜੀ। ਫਿਰ ਬਾਬਾ ਜੀ ਬਚਨ ਕੀਤੇ ਵੀ ਦੇਖਣਾ ਪੈਣਾ, ਅੱਖਾਂ ਖੋਲ੍ਹਣੀ ਪੈਣੀ ਸਾਨੂੰ, ਹਨਾ। ਤੇ ਦੇਖੋ, ਤੇ ਵੀ ਜਿਹੜੇ ਸਾਧੂ ਮਹਾਤਮਾ ਵੀ ਗੁਰੂ ਨਾ ਤੋੜੇ, ਆਪਣੇ ਨਾਲ ਜੋੜੇ, ਉਹ ਤੋਂ ਕਿਨਾਰਾ ਕਰ ਜੋ। ਜਿਹੜਾ ਮਹਾਂਪੁਰਸ਼ ਗੁਰੂ ਨਾ ਤੋੜੇ, ਆਪਣੇ ਨਾਲ ਜੋੜੇ, ਉਹ ਤੋਂ ਕਿਨਾਰਾ ਕਰ ਜੋ, ਉਹਦੀ ਸੰਗਤ ਕੀਤੀ ਘਾਟਾ ਹੀ ਘਾਟਾ, ਘਾਟਾ ਹੀ ਘਾਟਾ। ਪਰ ਗੁਰੂ ਕੌਣ ਆ? ਗੁਰੂ ਗ੍ਰੰਥ ਸਾਹਿਬ। ਸੰਗਤ ਮਹਾਂਪੁਰਸ਼ਾਂ ਦੀ। ਮੇਰੇ ਮਾਧੋ ਜੀ ਸਤਸੰਗ ਮਿਲੇ ਸੋ ਤਰਿਆ। ਇਹ ਬਾਬਾ ਜੀ ਦੀ ਵਡਿਆਈ ਸੀ। ਬਾਬਾ ਜੀ ਨੇ ਜਿੱਥੇ 7.5 ਲੱਖ ਪ੍ਰਾਣੀ ਨੂੰ ਅੰਮ੍ਰਿਤ ਛਕਾਇਆ, 7,60,000 ਨੂੰ, ਉੱਥੇ ਬਾਬਾ ਜੀ ਨੇ ਵੀ ਰੋਜ਼ ਰੋਜ਼ਾਨਾ 13-13 ਪਿੰਡਾਂ 'ਚ ਦੀਵਾਨ ਲਾਉਣੇ, ਉਹ ਲਾਉਣੇ ਤੇ ਸਾਰੇ ਕਰਨਾ। ਕਰ ਸੰਗਤ ਤੂੰ ਸਾਧ ਕੀ 68 ਤੀਰਥ ਨਾਉ, ਕਰ ਸੰਗਤ ਤੂੰ ਸਾਧ ਕੀ 68 ਤੀਰਥ ਨਾਉ, ਇੱਥੇ ਮਿਲਨ ਵਡਿਆਈਆਂ ਦਰਗਹਿ ਪਾਵੇ ਥਾਉ। ਜੰਗ ਚ ਆਉਂਦਾ। ਤੇ ਹਮੇਸ਼ਾ ਇਹ ਸੰਗਤ ਬਾਬਾ ਜੀ ਨੇ ਗੁਰੂ ਨਾਲ ਜੋੜਿਆ। ਤੇ ਆਪਾਂ ਜੁੜਿਆ, ਜੇ ਆਪਾਂ ਜਿਹੜੇ ਬਾਬੇ ਦੀਆਂ ਹੁਣ ਦਾਸ ਨੇ ਵੀ ਬਹੁਤ ਵੀ ਸਾਖੀਆਂ, ਜਿੰਨੀਆਂ ਵੀ ਆਈ ਸਾਖੀਆਂ ਜੀ, ਮੈਂ ਉਹ ਸਾਖੀਆਂ ਵੀ ਬਈ ਸਬੂਤਾਂ ਨਾਲ ਪਾਉਣਾ ਹੈ। ਹਾਂਜੀ, ਹੁਣ ਮੇਰੇ ਕੋਲ ਸੰਤ ਬਾਬਾ ਅਮਰ ਸਿੰਘ ਜੀ, ਬਾਬਾ ਜੀ ਤੋਂ ਬਰੋਸ ਆਏ, ਮਹਾਂਪੁਰਸ਼ ਬਰੁੰਦੀ ਆਏ। ਮੈਂ ਵੀ ਹੁਣ ਇੰਗਲੈਂਡ ਸੀਗਾ ਤੇ ਇੰਗਲੈਂਡ ਚੋਂ ਰਿਕਾਰਡਿੰਗ ਵੀ ਕੀਤੀ ਆ ਉਹਨਾਂ ਦੀ ਤੇ ਉਹਨਾਂ ਬਚਨ ਵੀ ਸੁਣੇ ਆ, ਰਿਕਾਰਡਿੰਗ ਮੈਂ ਕੀਤੀ ਹੈ ਜੀ ਉੱਥੇ ਇੰਗਲੈਂਡ 'ਚ। ਤੇ ਉੱਥੇ ਵੀ ਉਹ ਮੈਂ ਪਾਊਂਗਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਜੀ। ਸਾਖੀ ਉਹਨਾਂ ਨੇ ਆਪ ਦੱਸਿਆ ਕਿ ਅਸੀਂ ਬਾਬਾ ਜੀ ਨਾਲ ਸੀ ਜਦੋਂ ਉੱਥੇ ਆਪਣਾ ਜਾਦੂਗਰ ਦਾ ਕਲਕੱਤੇ ਜੀ, ਤੇ ਪੀਸੀ ਸਰਕਾਰ, SORCOR, ਪੀਸੀ ਸਰਕਾਰ ਕਹਿੰਦੇ ਆ, ਸਰਕਾਰ, ਤੇ ਉੱਥੇ ਉਹਦਾ ਆਧਾਰ ਕੀ ਵੀ ਉਹਨੂੰ ਕਿਵੇਂ ਬਾਬਾ ਜੀ ਨੇ, ਪਰ ਉਹਦੀ ਮੈਂ ਫੋਟੋ ਵੀ ਪਾਊਂ ਵੀ ਉਹ ਸੰਤ ਅਮਰ ਸਿੰਘ ਦੀ ਰਿਕਾਰਡਿੰਗ ਵੀ ਪਾਊਂਗਾ ਮੈਂ। ਪਹਿਲਾਂ ਮੈਂ ਸਾਖੀ ਸੁਣਾਊਂਗਾ, ਉਸ ਤੋਂ ਬਾਅਦ ਰਿਕਾਰਡਿੰਗ ਪਾਊਂਗਾ, ਉਹ ਵੀ ਸਾਖੀ ਸੁਣਨ ਆਈ ਹੈ। ਤੇ ਬਾਬਾ ਜੀ ਨੇ ਸਾਰਾ ਦੱਸਿਆ ਜੀ ਕਿਵੇਂ ਸੀ। ਫਿਰ ਉਹ ਇੰਦਰ ਸਿੰਘ ਕਾਨਪੁਰ ਆਏ ਤੇ ਵੱਡੇ ਇੰਡਸਟਰੀ ਸੀ, ਤੇ ਵੀ ਉਹਨੇ ਬਾਬਾ ਜੀ ਨੇ ਬਚਨ ਕੀਤਾ ਸੀਗਾ ਵੀ ਤੂੰ ਵੀ ਆਪਣਾ ਵੀ ਤਿੰਨ ਮਿੱਲਾਂ ਸੀ ਉਹਦੇ ਚ, ਤਿੰਨ ਮਿੱਲਾਂ ਸੀ, 20-20 ਹਜ਼ਾਰ ਵਰਕਰ ਉਹਦੇ ਕੰਮ ਕਰਦਾ ਸੀ ਤਿੰਨ ਮਿੱਲਾਂ 'ਚ। ਤੇ ਉਹ ਤੇ ਕਰਦਾ ਸੀ। ਤੇ ਵੱਡੇ ਬਾਬਾ ਜੀ ਵੇਲੇ, ਬਾਬਾ ਨੰਦ ਸਿੰਘ ਜੀ ਵੇਲੇ ਕਿਤੇ ਆਇਆ ਸੀ ਉਹ, ਤੇ ਬਾਬਾ ਜੀ ਨੇ ਕਿਹਾ ਸੀ ਵੀ ਇਹ ਨੋਟ ਤੇਰਾ ਵੀ ਪੁੱਠੇ ਤੋਂ ਸਿੱਧਾ ਹੋ ਗਿਆ ਸੀ, ਵੀ ਇਹ ਕਰਤਾ, ਕੰਮ ਚੱਲ ਗਿਆ। ਫਿਰ ਜਦੋਂ ਬਾਬਾ ਜੀ ਨੂੰ ਫਿਰ ਉੱਥੇ ਬਾਬਾ ਜੀ 5 ਦਿਨ ਉਹਦੇ ਕਾਨਪੁਰ ਰਹੇ ਸੀ। ਮੈਂ ਸਾਖੀ ਸੁਣਾਊਂਗਾ ਸਾਰੀ। 5 ਦਿਨ ਰਹੇ ਸੀ ਬਾਬਾ ਜੀ, ਦੀਵਾਨ ਲਾਈ ਸੀ। ਤੇ ਬਾਬਾ ਜੀ ਨੇ ਕਿਹਾ ਸੀ ਵੀ ਆਪਣਾ ਵੀ ਤੂੰ ਨਿਤਨੇਮ ਕੀ ਕਰਦਾ? ਉਹ ਕਹਿੰਦਾ ਜੀ ਨਿਤਨੇਮ ਦਾ ਮੇਰੇ ਕੋਲ ਟਾਈਮ ਨਹੀਂ ਲੱਗਦਾ। ਬਾਬਾ ਜੀ ਨੇ ਕੀਤਾ, ਕਹਿੰਦੇ ਤੂੰ ਕਹਿੰਦੇ ਸ਼ਾਹੂਕਾਰ ਨਹੀਂ ਗਾ ਸਾਡੇ, ਤੂੰ ਕੰਗਾਲ ਆ, ਕੰਗਾਲ ਕਿਹਾ ਬਾਬਾ ਜੀ। ਤੇ ਇਹ ਬਚਨ ਸੀ, ਇਹ ਵੀ ਸਾਖੀ ਪਾਊਂਗਾ। ਵਾਕਈ ਕੰਗਾਲ ਹੋ ਗਿਆ ਜੀ, ਵਾਕਈ ਕੰਗਾਲ ਹੋ ਗਿਆ। ਸਾਧੂ ਬੋਲੇ ਸਹਸਾ, ਸਾਧੂ ਕਾ ਬੋਲਾ ਬਿਰਥਾ ਨ ਜਾਏ। ਵਾਕਈ ਕਮਾਲ ਹੋ ਗਿਆ। ਬਾਬਾ ਜੀ ਦੀਆਂ ਪ੍ਰਤੱਖ ਸ਼ਕਤੀਆਂ ਸੀ। ਬਾਬਾ ਜੀ ਹੱਥਾਂ ਤੇ ਸਰ੍ਹੋਂ ਜਮਾਉਂਦੇ ਸੀ, ਲਾਉਂਦੇ ਸੀ। ਦਾਸ ਨੂੰ ਵੀ ਜ਼ਿੰਦਗੀ ਬਾਬਾ ਜੀ ਨੇ ਦਿੱਤੀ ਆ, ਉਹ ਬਹੁਤ ਦੁਨੀਆ ਜਿਹਨੂੰ ਜ਼ਿੰਦਗੀ ਦਿੱਤੀ ਆ। ਬਾਬਾ ਜੀ ਆਪ ਪ੍ਰਤੱਖ ਸੀ, ਹੁਣ ਵੀ ਪ੍ਰਤੱਖ ਵਰਤਦੇ ਆ। ਬਸ ਸ਼ਰਧਾ ਭਾਵਨਾ ਦੀ ਗੱਲ ਹੁੰਦੀ ਆ। ਇਹ ਜਿਹੜੀ ਸਾਖੀ ਹੈ ਨਾ, ਬਲਦੇਵ ਸਿੰਘ ਦੀ ਸਾਖੀ ਸੁਣੋ ਜੀ, ਦੇਖਿਓ ਜੀ, ਇਹੀ ਬੇਨਤੀ ਆ। ਹੋਰ ਜੇ ਕੋਈ ਗਲਤ ਗੱਲ ਹੋ ਸੀ ਤਾਂ ਦਾਸ ਮਾਫੀ ਦਾ ਜਾਚਕ ਆ ਤੇ ਭੁੱਲਾਂ ਚੁੱਕਾਂ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।